ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਮਿਤੀ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਮੌਸਮ ਅਸਮਾਨ ਦੇ ਪਾਸਿਓਂ ਸਾਫ਼ ਦਿਖਾਈ ਦੇ ਰਿਹਾ, ਪਰ ਇੱਕ ਹਲਕਾ ਜਿਹਾ ਵੈਸਟਰਨ ਡਿਸਟਰਬੈਂਸ ਵੀ ਬਣ ਰਿਹਾ। ਇਸ ਦਾ ਕੋਈ ਵੱਡਾ ਅਸਰ ਪੰਜਾਬ ਤੱਕ ਹਾਲੇ ਫਿਲਹਾਲ ਨਹੀਂ ਹੈ, ਪਰ ਜਿਸ ਦੇ ਨਾਲ ਥੋੜ੍ਹੀ ਬਹੁਤੀ ਠੰਡ ਦੀ ਜਿਹੜੀ ਠਾਰੀ ਹੈ ਉਹ ਹੁਣ ਵੱਧਦੀ ਹੋਈ ਦਿਖਾਈ ਦੇਵੇਗੀ। ਠੰਡ ਦੇ ਮਾਹੌਲ ਜਿਹੜੇ ਆ ਹੁਣ ਜ਼ਿਆਦਾ ਵੱਧ ਰਹੇ ਨੇ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਤੇਰਾਂ ਤਰੀਕ ਅਤੇ ਚੌਦਾਂ ਤਰੀਕ ਦੇ ਨੇੜੇ ਤੇੜੇ ਜਿਹੜੀ ਪੱਛਮ ਦੀ ਹਵਾ ਇੱਕ ਉਹ ਥੋੜ੍ਹੀ ਜਿਹੀ ਤੇਜ਼ ਵਗ ਸਕਦੀ ਹੈ, ਜਿਹਦੇ ਵਿੱਚ ਠੰਡ ਜਿਹੜੀ ਹੈ ਉਹ ਸਾਨੂੰ ਜ਼ਿਆਦਾ ਦੇਖਣ ਨੂੰ ਮਿਲੂਗੀ ਅਤੇ ਪੰਦਰਾਂ ਤਰੀਕ ਤੋਂ ਬਾਅਦ ਜਿਹੜੇ ਟੈਂਪਰੇਚਰ ਨੇ ਉਹ ਹੋਰ ਜ਼ਿਆਦਾ ਘਟਦੇ ਹੋਏ ਨਜ਼ਰ ਆਉਣਗੇ ਅਤੇ ਸੇਮ ਹਾਲਾਤ ਅੱਜ ਬਣੇ ਹੋਏ ਨੇ। ਅੱਜ ਸਵੇਰ ਤੋਂ ਕਹਿ ਲਈਏ ਜਾਂ ਆਪਾਂ ਬਾਅਦ ਦੁਪਹਿਰ ਤੋਂ ਕਹਿ ਲਈਏ, ਠੰਡ ਥੋੜ੍ਹੀ ਜਿਹੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ ਬੀਤੀ ਕੱਲ੍ਹ ਨਾਲੋਂ। ਇਹ ਜਿਹੜੀ ਖੁਸ਼ਕ ਠੰਡ ਹੁੰਦੀ ਹੈ, ਇਸ ਦਾ ਅਸਰ ਜਿਹੜਾ ਬਿਮਾਰੀ ਦੇ ਪੱਖ ਤੋਂ ਜ਼ਿਆਦਾ ਹੁੰਦਾ, ਇਸ ਕਰਕੇ ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ। ਅੱਜ ਰਾਤ ਦੀ ਅਪਡੇਟ ਸਾਂਝੀ ਕਰਾਂਗੇ। ਅਪਡੇਟ ਦੇਣ ਤੋਂ ਪਹਿਲਾਂ ਤੁਸੀਂ ਵੀ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮੇਂ ਵਿੱਚ ਸਾਡਾ ਚੈਨਲ ਲੱਭਣ ਦੇ ਵਾਸਤੇ ਤੁਹਾਨੂੰ ਵਾਰ-ਵਾਰ ਕੋਈ ਮਿਹਨਤ ਮੁਸ਼ੱਕਤ ਨਾ ਕਰਨੀ ਪਵੇ, ਜਾਣਕਾਰੀ ਤੁਹਾਨੂੰ ਸਹੀ ਅਤੇ ਸਹੀ ਤਰੀਕੇ ਨਾਲ ਮਿਲ ਸਕੇ। ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਦੇ ਹਾਲਾਤ ਬਣਨੇ ਸ਼ੁਰੂ ਹੋ ਚੁੱਕੇ ਨੇ, ਟੈਂਪਰੇਚਰ ਮਾਈਨਸ ਵਿੱਚ ਜਾਣਾ ਸ਼ੁਰੂ ਹੋ ਚੁੱਕਿਆ ਹੈ। ਪੰਜਾਬ ਦੇ ਕੁਛ ਕੁ ਇਲਾਕਿਆਂ ਵਿੱਚ ਇਸ ਤਰੀਕੇ ਨਾਲ ਪੂਰਬ ਦੀ ਹਵਾ ਚੱਲ ਰਹੀ ਹੈ, ਜਿਹਦੇ ਵਿੱਚ ਮੇਨ ਤੌਰ 'ਤੇ ਅਗਰ ਮੈਂ ਤੁਹਾਨੂੰ ਦਿਖਾ ਸਕਾਂ ਤਾਂ ਇੱਥੋਂ ਇੱਕ ਬੈਲਟ ਹੈ ਜਿੱਥੋਂ ਥੋੜ੍ਹੀ ਜਿਹੀ ਹਵਾ ਆਉਂਦੀ ਹੈ, ਯਾਨੀ ਕਿ ਪਠਾਨਕੋਟ ਤੋਂ ਦਸੂਹਾ ਮੁਕੇਰੀਆਂ ਵਾਲੇ ਪਾਸਿਓਂ ਜਿਹੜੀ ਪੂਰਬ ਦੀ ਹਵਾ ਚੱਲਦੀ ਹੈ, ਜਿਹਦੇ ਨਾਲ ਠੰਡਾ ਮਾਹੌਲ ਪੰਜਾਬ 'ਚ ਐਂਟਰ ਹੁੰਦਾ। ਅਤੇ ਦੂਜਾ ਇੱਕ ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਦਾ ਇਲਾਕਾ, ਜਿਹਦੇ ਵਿੱਚ ਨਿਆਲਾਗੜ੍ਹ ਬੱਦੀ ਦਾ ਏਰੀਆ ਹੈ, ਜਿੱਥੋਂ ਕਿ ਹਵਾਵਾਂ ਠੰਡੀਆਂ ਪੰਜਾਬ 'ਚ ਐਂਟਰ ਹੁੰਦੀਆਂ ਨੇ। ਬਾਕੀ ਪੰਜਾਬ ਵਿੱਚ ਲਗਭਗ ਇਸ ਤਰੀਕੇ ਨਾਲ ਪੱਛਮ ਦੀ ਹਵਾ ਵਗ ਰਹੀ ਹੈ। ਤਾਪਮਾਨ ਦੀ ਗੱਲ ਕਰੀਏ, ਅੱਜ ਦਿਨ ਦੇ ਵਿੱਚ ਤਾਪਮਾਨ ਥੋੜ੍ਹਾ ਜਿਹਾ ਬੀ ਬੀਤੀ ਕੱਲ੍ਹ ਨਾਲੋਂ ਘੱਟ ਦੇਖਿਆ ਗਿਆ। ਬੀਤੀ ਕੱਲ੍ਹ ਜਿਹੜਾ ਤਾਪਮਾਨ ਉਹ ਸਤਾਈ ਅਠਾਈ ਡਿਗਰੀ ਤੱਕ ਦੇਖਿਆ ਗਿਆ, ਪਰ ਅੱਜ ਜਿਹੜਾ ਤਾਪਮਾਨ ਹੈ ਛੱਬੀ ਤੋਂ ਸਤਾਈ ਡਿਗਰੀ ਤੱਕ ਰਿਹਾ, ਯਾਨੀ ਕਿ ਇੱਕ ਡੇਢ ਡਿਗਰੀ ਤਾਪਮਾਨ ਹੋਰ ਘਟਦਾ ਹੋਇਆ ਨਜ਼ਰ ਆਇਆ। ਅੱਜ ਰਾਤ ਦੀ ਗੱਲ ਕਰੀਏ ਤਾਂ ਇਸ ਸਮੇਂ ਜਿਹੜਾ ਤਾਪਮਾਨ ਲਗਭਗ ਉਹ ਪੰਦਰਾਂ ਕੁ ਡਿਗਰੀ ਬਣਿਆ ਹੋਇਆ। ਲਗਭਗ ਸ਼ਾਮ ਸਾਢੇ ਸੱਤ ਵਜੇ ਦਾ ਸਮਾਂ ਹੈ, ਸ਼ਾਮ ਕਹਿ ਲਓ ਜਾਂ ਰਾਤ ਕਹਿ ਲਓ, ਇਸ ਸਮੇਂ ਤਾਪਮਾਨ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਪਹੁੰਚਦੇ ਹੋਏ ਦਿਖਾਈ ਦੇ ਰਿਹਾ ਅਤੇ ਹਵਾ ਦੇ ਵਿੱਚ ਠਾਰੀ ਜ਼ਿਆਦਾ ਹੈ। ਇਸ ਤੋਂ ਇਲਾਵਾ ਅੱਜ ਰਾਤ ਜਿਹੜੀ ਤੜਕੇ ਦੀ ਗੱਲ ਕਰੀਏ, ਮੈਕਸੀਮਮ ਜਦੋਂ ਸਾਢੇ ਚਾਰ ਤੋਂ ਸਾਢੇ ਪੰਜ ਦਾ ਸਮਾਂ ਹੁੰਦਾ, ਉਸ ਸਮੇਂ ਸਭ ਤੋਂ ਘੱਟ ਤਾਪਮਾਨ ਦਰਜ ਕੀਤਾ ਜਾਂਦਾ ਅਤੇ ਉਹ ਤਾਪਮਾਨ ਜਿਹੜਾ ਅੱਜ ਉਹ ਨੌ ਦਸ ਡਿਗਰੀ ਦੇ ਨੇੜੇ ਤੇੜੇ ਰਹਿਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਪੰਦਰਾਂ ਨਵੰਬਰ ਤੋਂ ਬਾਅਦ ਠੰਡ ਜਿਹੜੀ ਹੈ ਉਹ ਜ਼ਿਆਦਾ ਵਧੂਗੀ, ਤਾਂ ਉਹ ਹਾਲਾਤ ਬਣਨੇ ਸ਼ੁਰੂ ਹੋ ਚੁੱਕੇ ਨੇ।
ਅਤੇ ਅਸੀਂ ਵਾਰ-ਵਾਰ ਜਿਹੜੀ ਪ੍ਰੈਡਿਕਸ਼ਨ ਆ ਉਹ ਅਸੀਂ ਉਸੇ ਤਰੀਕੇ ਦੀ ਕਰਦੇ ਹਾਂ ਕਿ ਜਿਹੜੀ ਪ੍ਰੈਡਿਕਸ਼ਨ ਸਾਡੀ ਲਗਭਗ ਨੇੜੇ ਤੇੜੇ ਪਹੁੰਚ ਸਕੇ, ਕਿਉਂਕਿ ਜਿਹੜਾ ਮੌਸਮ ਦੀ ਜਾਣਕਾਰੀ ਹੁੰਦੀ ਹੈ ਇਹ ਅਨੁਮਾਨ ਆਧਾਰਿਤ ਹੁੰਦੀ ਹੈ। ਇਹਦੇ ਵਿੱਚ ਜ਼ਿਆਦਾਤਰ ਜਿਹੜੇ ਹੁੰਦੇ ਨੇ ਉਹ ਤੁੱਕੇ ਹੀ ਹੁੰਦੇ ਨੇ। ਅਗਰ ਆਪਾਂ ਗੱਲ ਕਰ ਲਈਏ ਅਤੇ ਉਹ ਤੁੱਕਿਆਂ ਨੂੰ ਤੀਰਾਂ ਵਿੱਚ ਬਦਲਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ, ਅਤੇ ਇਸ ਕਰਕੇ ਜਿਹੜੀ ਜਾਣਕਾਰੀ ਹੈ ਜ਼ਿਆਦਾ ਲੰਬੇ ਸਮੇਂ ਦੀ ਨਹੀਂ ਸਾਂਝੀ ਕਰਦੇ। ਹਾਲੇ ਅਸੀਂ ਤੁਹਾਨੂੰ ਦਸੰਬਰ ਮਹੀਨੇ ਦੇ ਕੋਈ ਅਪਡੇਟ ਨਹੀਂ ਦੇ ਸਕਦੇ, ਕਿਉਂਕਿ ਹਾਲੇ ਸਾਨੂੰ ਇੰਨਾ ਪਤਾ ਇਸ ਸਾਲ ਠੰਡ ਜ਼ਿਆਦਾ ਪੈਣੀ ਹੈ, ਪਰ ਕਿੰਨੀ ਜ਼ਿਆਦਾ ਪੈਣੀ ਹੈ ਉਹ ਤੁਹਾਨੂੰ ਅਸੀਂ ਜਿਹੜੀ ਅਪਡੇਟ ਹੈ ਉਹ ਦਸੰਬਰ ਦੇ ਪਹਿਲੇ ਹਫ਼ਤੇ 'ਚ ਦੇਵਾਂਗੇ। ਕਿਉਂਕਿ ਫਿਲਹਾਲ ਮੈਂ ਤੁਹਾਨੂੰ ਦੱਸਿਆ ਸੀ ਕਿ ਇਸ ਸਾਲ ਠੰਡ ਜਿਹੜੀ ਛੇਤੀ ਸ਼ੁਰੂ ਹੋ ਜਾਵੇਗੀ, ਤਾਂ ਇਸ ਸਾਲ ਜਿਹੜੀ ਪੰਦਰਾਂ ਨਵੰਬਰ ਤੋਂ ਜਿਹੜੀ ਠੰਡ ਦੇਖੀ ਜਾ ਰਹੀ ਹੈ, ਇਹ ਠੰਡ ਅਸੀਂ ਪਿਛਲੇ ਸਾਲ ਦਸੰਬਰ ਦੇ ਸਟਾਰਟਿੰਗ ਦੇ ਦਿਨਾਂ ਵਿੱਚ ਦੇਖੀ ਸੀ, ਯਾਨੀ ਕਿ ਪੰਦਰਾਂ ਕੁ ਦਿਨ ਐਡਵਾਂਸ ਜਿਹੜੀ ਠੰਡ ਹੈ ਉਸਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਪੰਜ ਦਿਨ ਤੋਂ ਲੈ ਕੇ ਹੁਣ ਤੱਕ ਅਗਰ ਗੱਲ ਕਰੀਏ ਆਪਾਂ ਦਸ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ। ਤੁਸੀਂ ਵੀ ਕਮੈਂਟ ਕਰਿਓ ਕਿ ਕਿੰਨਾ ਕੁ ਫਰਕ ਤੁਹਾਨੂੰ ਨਜ਼ਰ ਆ ਰਿਹਾ ਠੰਡ ਦੇ ਵਿੱਚ, ਕੀ ਹਾਲਾਤ ਨੇ। ਬਾਕੀ ਜੋ ਵੀ ਅਪਡੇਟ ਹੋਣਗੇ ਸਾਡੇ ਚੈਨਲ 'ਤੇ ਵੀਡੀਓਜ਼ ਆਉਂਦੀ ਰਹਿਣਗੀਆਂ, ਅਤੇ ਲਗਾਤਾਰ ਵੀਡੀਓ ਨਹੀਂ ਆ ਰਹੀਆਂ ਉਹਦੇ ਕਰਕੇ ਥੋੜ੍ਹੀ ਜਿਹੀ ਸਿਹਤ ਵੀ ਖਰਾਬ ਹੈ। ਅਤੇ ਬਾਕੀ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਚੰਗੀ ਗੱਲ ਹੈ ਕਿ ਤੁਸੀਂ ਸਾਨੂੰ ਇੰਨਾ ਸਪੋਰਟ ਕਰਦੇ ਹੋ ਅਤੇ ਅਸੀਂ ਤੁਹਾਡੇ ਲਈ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।